ਗਲਤੀ ਕਰਨਾ ਗੁਨਾਹ ਨਹੀਂ, ਪਰ ਉਸੇ ਗਲਤੀ ਤੋਂ ਨਾ ਸਿੱਖਣਾ ਸਭ ਤੋਂ ਵੱਡੀ ਗਲਤੀ ਹੈ। ਜਿਹੜੇ ਇਨਸਾਨ ਗਲਤੀਆਂ ਤੋਂ ਡਰਦੇ ਹਨ, ਉਹ ਕਦੇ ਨਵਾਂ ਕੰਮ ਨਹੀਂ ਕਰ ਸਕਦੇ। ਹਰ ਗਲਤੀ ਸਾਨੂੰ ਇੱਕ ਨਵਾਂ ਸਬਕ ਸਿਖਾਉਂਦੀ ਹੈ, ਸਾਨੂੰ ਆਪਣੀ ਅੱਗੇ ਜ਼ਿੰਦਗੀ ਲਈ ਤਿਆਰ ਕਰਦੀ ਹੈ। ਹਾਂਜੀ, ਮੈਂ ਅਮਨਦੀਪ ਕੌਰ ਸਵਾਗਤ ਕਰਦੀ ਹਾਂ ਤੁਹਾਡਾ A-gill-dairyfarm ਦੇ ਵਿੱਚ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਅਤੇ ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀਆਂ ਕਲਾ ਬਖਸ਼ੇ। ਅਤੇ ਅੱਜ ਜੀ ਮੈਂ ਸ਼ਾਹੀ ਪਨੀਰ ਬਣਾਉਣੀ ਹੈਗੀ। ਜਦੋਂ ਆਪਾਂ ਦੇਖੋ ਪਹਿਲਾਂ ਕੁਕਿੰਗ ਦੇ ਜਿਹੜੀਆਂ ਵੀਡੀਓ ਦੇਖਦੇ ਹੁੰਦੇ ਸੀਗੇ ਹੈ ਨਾ, ਅਤੇ ਮੈਨੂੰ ਜਦੋਂ ਮੈਂ ਇਹ ਟਰਾਈ ਕਰਦੀ ਹੁੰਦੀ ਸੀ ਕੋਈ ਵੀ ਚੀਜ਼ ਬਣਾਉਣ ਦੀ, ਮੈਂ ਉਹਨਾਂ ਨੂੰ ਵੇਖਣਾ ਹੈ ਨਾ ਜਦੋਂ, ਅਤੇ ਮੈਨੂੰ ਇਹ ਲੱਗਣਾ ਵੀ ਜਿਹੜੇ ਇਹ ਮਸਾਲੇ ਪਾ ਰਹੇ ਹੈਗੇ ਵੀ ਇਹਨਾਂ ਬਿਨਾਂ ਤਾਂ ਕੋਈ ਚੀਜ਼ ਬਣਨੀ ਨਹੀਂ ਹੈਗੀ ਗੀ, ਵੀ ਜਿਹੜੇ ਇੰਨੇ ਮਸਾਲੇ ਪਾਉਂਦੇ ਆ ਵੀ ਆਪਣੇ ਕੋਲ ਆਹ ਚੀਜ਼ ਹੈ ਨਹੀਂ ਗੀ ਅਤੇ ਆਪਾਂ ਇਹ ਬਣਾ ਨਹੀਂ ਸਕਦੇ ਹੈਗੇ ਗੇ। ਅਤੇ ਜਦੋਂ ਮੈਂ ਇਹਨਾਂ ਨੂੰ ਬਣਾਉਣ ਲੱਗ ਗਈ ਨਾ, ਤਾਂ ਮੈਨੂੰ ਪਤਾ ਲੱਗਿਆ ਵੀ ਆਪਾਂ ਮਸਾਲਿਆਂ ਤੋਂ ਬਿਨਾਂ ਵੀ ਕੁਝ ਵੀ ਕੁਛ ਵੀ ਆ, ਮਤਲਬ ਕੋਈ ਚੀਜ਼ ਜੇ ਆਪਣੇ ਕੋਲ ਨਹੀਂ ਹੈਗੀ ਤਾਂ ਫਿਰ ਵੀ ਆਪਾਂ ਕੁਛ ਬਣਾ ਸਕਦੇ ਹਾਂ। ਤਾਂ ਅੱਜ ਮੈਂ ਸ਼ਾਹੀ ਪਨੀਰ ਤੁਹਾਨੂੰ ਬਿਨਾਂ ਕੋਈ ਮਸਾਲੇ ਤੋਂ ਸਿਰਫ ਸਿੰਪਲ ਜਮਾਂ ਉਸ ਬਣਾ ਕੇ ਦਿਖਾਉਣੀ ਹੈਗੀ ਅਤੇ ਤੁਸੀਂ ਮੇਰੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਤਾਂ ਦੇਖੋ, ਮੈਂ ਪਹਿਲਾਂ ਪਿਆਜ਼ ਅਤੇ ਟਮਾਟਰ ਚੀਰ ਲਏ ਸੀ। ਜਿੰਨੀ ਕੁ ਮੈਨੂੰ ਗਰੇਵੀ ਚਾਹੀਦੀ ਸੀ, ਉਸ ਹਿਸਾਬ ਨਾਲ ਮੈਂ ਪਿਆਜ਼ ਅਤੇ ਟਮਾਟਰ ਚੀਰ ਲਏ ਸੀਗੇ। ਤਾਂ ਫਿਰ ਮੈਂ ਕੜਾਹੀ ਨੂੰ ਗਰਮ ਕੀਤਾ ਅਤੇ ਉਸ ਵਿੱਚ ਪਾਤਾ ਦੇਸੀ ਘਿਓ। ਅਤੇ ਜਦੋਂ ਮੈਂ ਦੇਸੀ ਘਿਓ ਪਾਤਾ ਅਤੇ ਜਦੋਂ ਇਹ ਗਰਮ ਹੋ ਗਿਆ, ਉਸ ਤੋਂ ਬਾਅਦ ਇਸ ਵਿੱਚ ਮੈਂ ਪਿਆਜ਼ ਪਾਤੇ। ਪਿਆਜ਼ ਨੂੰ ਹਲਕਾ ਜਿਹਾ ਜਿਵੇਂ ਜਦੋਂ ਕੱਚਾ ਜਿਹਾਪਨ ਨਿਕਲ ਜੇ ਇਹਦਾ, ਓਨਾ ਟਾਈਮ ਆਪਾਂ ਇਹਨੂੰ ਪਕਾਉਣਾ ਹੈਗਾ। ਇੱਥੇ ਜਦੋਂ ਆਪਾਂ ਪਿਆਜ਼ ਕੜਾਹੀ ਵਿੱਚ ਪਾ ਦਿੱਤੇ ਤਾਂ ਇਹਨਾਂ ਨੂੰ ਚੰਗੀ ਤਰ੍ਹਾਂ ਘਿਓ ਦੇ ਵਿੱਚ ਮਿਕਸ ਕਰਕੇ ਤਾਂ ਕੜਾਹੀ ਨੂੰ ਬੰਦ ਕਰਕੇ ਰੱਖ ਦੇਣਾ ਆਪਾਂ। ਤਾਂ ਇੱਥੇ ਦੇਖੋ, ਮੈਂ ਚੰਗੀ ਤਰ੍ਹਾਂ ਮਿਕਸ ਕਰਕੇ ਅਤੇ ਇਸ ਨੂੰ ਬੰਦ ਕਰਕੇ ਰੱਖ ਦਿੱਤਾ। ਤਾਂ ਕੁਛ ਟਾਈਮ ਬਾਅਦ ਇਹਨੂੰ ਚੈੱਕ ਕਰੂੰਗੀ। ਫਿਰ ਜਦੋਂ ਲੱਗਿਆ ਵੀ ਇਹਨਾਂ ਦਾ ਕੱਚਾਪਨ ਨਿਕਲ ਗਿਆ ਹੈਗਾ, ਤਾਂ ਫਿਰ ਇਹਦੇ ਵਿੱਚ ਆਪਾਂ ਟਮਾਟਰ ਪਾ ਦੇਵਾਂਗੇ। ਤਾਂ ਇੱਥੇ ਦੇਖੋ, ਮੈਂ ਚਾਰ ਪੰਜ ਟਮਾਟਰ ਜਿਹੜੇ ਕੱਟੇ ਸੀਗੇ ਅਤੇ ਉਹ ਮੈਂ ਪਾ ਦਿੱਤੇ ਹੈਗੇ ਅਤੇ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਅਤੇ ਉੱਤੇ ਇਹਨਾਂ ਦੇ ਵਿੱਚ ਨਮਕ ਪਾ ਦੇਵਾਂਗੇ, ਜਿਹਦੇ ਨਾਲ ਕਿ ਟਮਾਟਰ ਚੰਗੀ ਤਰ੍ਹਾਂ ਪੱਕ ਜਾਣ। ਤਾਂ ਇੱਥੇ ਦੇਖੋ, ਮੇਰੇ ਕੋਲ ਸਭ ਤੋਂ ਛੋਟਾ ਚਮਚਾ ਜਿਹੜਾ ਲੂਣਦਾਨੀ ਦੇ ਵਿੱਚ ਹੁੰਦਾ, ਤਾਂ ਮੈਂ ਉਹ ਜਿਹੜਾ ਪਾਇਆ ਨਮਕ ਦਾ, ਅਤੇ ਉਹਦੇ ਨਾਲ ਕੀ ਆ, ਜਿਹੜੇ ਟਮਾਟਰ ਆਪਣੇ ਛੇਤੀ ਗਲ ਮਤਲਬ ਪੱਕ ਜਾਣਗੇ। ਅਤੇ ਫਿਰ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਅਤੇ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਐਡ ਕਰ ਦੇਣਾ ਗਾ, ਜਿਹਦੇ ਨਾਲ ਕਿ ਜਿਹੜੀ ਇਹ ਪਿਆਜ਼ ਅਤੇ ਟਮਾਟਰ ਹੋਰ ਚੰਗੀ ਤਰ੍ਹਾਂ ਪੱਕ ਜਾਣ।
ਤਾਂ ਤੁਸੀਂ ਇੱਥੇ ਦੇਖ ਸਕਦੇ ਹੋ, ਮੈਂ ਥੋੜ੍ਹਾ ਜਿਹਾ ਜਿਹੜਾ ਪਾਣੀ ਆ ਪਾ ਕੇ ਅਤੇ ਇਹਨੂੰ ਮੈਂ ਢੱਕ ਦਿੱਤਾ ਹੈਗਾ ਅਤੇ ਹੁਣ ਇਹ ਚੰਗੀ ਤਰ੍ਹਾਂ ਜਦੋਂ ਪੱਕ ਗਏ, ਇਹਨੂੰ ਮੈਂ ਵਿੱਚ ਦੀ ਦੇਖਦੀ ਰਹੂੰਗੀ ਅਤੇ ਜਦੋਂ ਐਨ ਸਮਾਂ ਚੰਗੀ ਤਰ੍ਹਾਂ ਪੱਕ ਗਏ ਤਾਂ ਉਦੋਂ ਆਪਾਂ ਇਹਨਾਂ ਨੂੰ ਦੇਖਣਾ ਗਾ। ਤਾਂ ਇੱਥੇ ਦੇਖੋ, ਮੈਨੂੰ ਇੱਥੇ ਦਸ ਕੁ ਮਿੰਟ ਹੋ ਗਏ ਸੀਗੇ ਅਤੇ ਮੈਂ ਇਹਨੂੰ ਵਿੱਚ ਵਿੱਚ ਦੀ ਦੇਖਿਆ ਵੀ ਆ, ਤਾਂ ਵੇਖੋ ਇਹ ਹੁਣ ਚੰਗੀ ਤਰ੍ਹਾਂ ਜਿਹੜਾ ਪੱਕ ਗਏ ਹੈਗੇ। ਤਾਂ ਹੁਣ ਆਪਾਂ ਜਿਹੜੀ ਕ ਗੈਸ ਆ ਉਹ ਬੰਦ ਕਰ ਦੇਣਾ। ਇੱਥੇ ਗੈਸ ਨੂੰ ਬੰਦ ਕਰ ਦੇਵਾਂਗੇ। ਹੁਣ ਇਹ ਜਦੋਂ ਠੰਡਾ ਹੋਊਗਾ ਉਦੋਂ ਅਗਲਾ ਪ੍ਰੋਸੈਸ ਜਿਹੜਾ ਆਪਾਂ ਦੇਖਾਂਗੇ। ਤਾਂ ਇਹਨੂੰ ਬਸ ਹੁਣ ਇਸ ਤਰ੍ਹਾਂ ਹੀ ਆਪਾਂ ਛੱਡ ਦੇਣਾ ਗੈਸ ਬੰਦ ਕਰਕੇ। ਤਾਂ ਇੱਥੇ ਦੇਖੋ, ਮੈਂ ਗੈਸ ਬੰਦ ਕਰ ਦਿੱਤਾ ਹੈਗਾ। ਤਾਂ ਹੁਣ ਚਾਹੋ ਤਾਂ ਇਹਨੂੰ ਢੱਕ ਕੇ ਵੀ ਰੱਖ ਸਕਦੇ ਆ ਤੇ ਜਾਂ ਫਿਰ ਇਸ ਤਰ੍ਹਾਂ ਹੀ ਛੱਡ ਦਿਓ, ਕਿਉਂਕਿ ਆਪਾਂ ਇਹਨੂੰ ਠੰਡਾ ਕਰਨਾ ਹੈਗਾ। ਤਾਂ ਤੁਸੀਂ ਇੱਥੇ ਦੇਖ ਸਕਦੇ ਹੋਗੇ ਕਿ ਮੈਂ ਠੰਡਾ ਜਦੋਂ ਮੈਂ ਢੱਕ ਕੇ ਰੱਖ ਦਿੱਤਾ ਸੀਗਾ, ਤਾਂ ਜਦੋਂ ਇਹ ਜਮਾਂ ਠੰਡਾ ਹੋ ਗਿਆ ਹੈਗਾ ਤਾਂ ਹੁਣ ਆਪਾਂ ਇਹਨੂੰ ਗ੍ਰੈਂਡ ਕਰਨਾ ਹੈਗਾ। ਤਾਂ ਮੈਂ ਇੱਥੇ ਜਿਹੜਾ ਗ ਮਿਕਸਰ ਨਹੀਂ ਯੂਜ਼ ਕਰਦੀ ਹੈਗੀ ਗੀ, ਅਤੇ ਮੈਂ ਤੁਹਾਨੂੰ ਦੱਸਾਂਗੀ ਵੀ ਜੇ ਜੇ ਕਿਸੇ ਕੋਲ ਮਿਕਸਰ ਨਹੀਂ ਹੈਗਾ ਗਾ ਤਾਂ ਤੁਸੀਂ ਇਹਨੂੰ ਜਿਹੜੀ ਆਪਣੇ ਕੋਲ ਹੱਥ ਵਾਲੀ ਹਾਂਡੀ ਹੁੰਦੀ ਹੈਗੀ ਜਾਂ ਗ੍ਰੈਂਡਰ ਹੁੰਦਾ ਹ ਹੱਥ ਵਾਲਾ, ਤਾਂ ਤੁਸੀਂ ਉਹ ਵਰਤ ਸਕਦੇ ਹੋਗੇ। ਤਾਂ ਮੈਂ ਇਹਨੂੰ ਇੱਕ ਜੱਗ ਦੇ ਵਿੱਚ ਪਾਇਆ, ਸਾਰੇ ਜਿਹੜਾ ਗ ਗਰੇਵੀ ਹੈ ਜਿਹੜੀ ਆਪਾਂ ਬਣਾਉਣੀ ਆ, ਸਾਰੇ ਮਿਕਸਰ ਨੂੰ ਜੱਗ ਦੇ ਵਿੱਚ ਪਾ ਕੇ ਤਾਂ ਹੁਣ ਆਪਾਂ ਇਹਨੂੰ ਹੱਥ ਵਾਲੇ ਗ੍ਰੈਂਡਰ ਨਾਲ ਗ੍ਰੈਂਡ ਕਰਾਂਗੇ। ਤਾਂ ਦੇਖੋ, ਮੇਰੇ ਕੋਲ ਇਹ ਵਾਲਾ ਜਿਹੜਾ ਗ੍ਰੈਂਡਰ ਹੈਗਾ, ਤਾਂ ਇਹਦੇ ਨਾਲ ਆਪਾਂ ਸਾਗ ਵੀ ਘੋਟ ਸਕਦੇ ਹੈਗੇ, ਮਧਾਣੀ ਵੀ ਲਾ ਸਕਦੇ ਹਾਂ, ਇਹਦੇ ਨਾਲ ਘਿਓ ਵੀ ਕੱਢ ਸਕਦੇ ਹਾਂ। ਤਾਂ ਮੈਂ ਉਹ ਜਿਹੜਾ ਇੱਥੇ ਯੂਜ਼ ਕੀਤਾ ਹੈਗਾ। ਕਈ ਵਾਰ ਹੁਣ ਆਪਣੇ ਕੋਲ ਮਿਕਸੀ ਵੀ ਜਿਹੜੀ ਖਰਾਬ ਹੁੰਦੀ ਹੈਗੀ, ਤਾਂ ਜਾਂ ਕਈ ਕੋਲ ਕਈਆਂ ਕੋਲ ਹੁੰਦੀ ਨਹੀਂ ਹੈਗੀ। ਇਹ ਨਹੀਂ ਹੈਗਾ ਕਿ ਵੀ ਆਪਣੇ ਕੋਲ ਜਿਹੜੀ ਕੋਈ ਚੀਜ਼ ਹੁੰਦੀ ਨਹੀਂ ਹੈਗੀ ਤਾਂ ਆਪਾਂ ਕੋਈ ਚੀਜ਼ ਬਣਾ ਕੇ ਖਾ ਨਹੀਂ ਸਕਦੇ ਗੇ। ਆਪਾਂ ਜੇ ਕੋਈ ਚੀਜ਼ ਨਹੀਂ ਵੀ ਹੈਗੀ ਗੀ ਤਾਂ ਆਪਾਂ ਆਪਣੇ ਹੋਰ ਕੋਈ ਚੀਜ਼ ਨੂੰ ਇਸਤੇਮਾਲ ਕਰਕੇ ਅਤੇ ਆਪਾਂ ਉਹ ਚੀਜ਼ ਬਣਾ ਕੇ ਖਾ ਸਕਦੇ ਹਾਂ। ਮੇਰੀ ਅੱਜ ਦੀ ਜਿਹੜੀ ਵੀਡੀਓ ਆ, ਮੇਰਾ ਬਣਾਉਣ ਦਾ ਮਕਸਦ ਇਹੀ ਸੀਗਾ ਵੀ ਇਹ ਨਹੀਂ ਹੈਗਾ ਗਾ ਵੀ ਤੁਸੀਂ ਜੇ ਕੋਈ ਇੱਦਾਂ ਦੀ ਵੀਡੀਓ ਦੇਖ ਲਈ ਵੀ ਤੁਸੀਂ ਸੋਚਿਆ ਵੀ ਆਪਾਂ ਆਹ ਚੀਜ਼ ਬਣਾਉਣੀ ਆ, ਤਾਂ ਪਹਿਲਾਂ ਇਹ ਸੋਚੋਗੇ ਵੀ ਸਾਡੇ ਕੋਲ ਤਾਂ ਸਮਾਨ ਹੈ ਨਹੀਂ ਗਾ ਵੀ ਜਿਹੜਾ ਜਿਹੜਾ ਉਹਨਾਂ ਨੇ ਯੂਜ਼ ਕੀਤਾ ਹੈਗਾ, ਪਾਇਆ ਗਾ, ਤਾਂ ਫਿਰ ਆਪਾਂ ਉੱਥੇ ਹੀ ਉਹ ਚੀਜ਼ ਨੂੰ ਛੱਡ ਦਿੰਦੇ ਹਾਂ ਵੀ ਨਹੀਂ, ਹੁਣ ਆਪਾਂ ਕਿੱਥੋਂ ਲਿਆਵਾਂਗੇ ਉਹ। ਮੇਰਾ ਮਤਲਬ ਇਹ ਆ ਵੀ ਜਦੋਂ ਕੋਈ ਵੀ ਚੀਜ਼ ਆਪਣੇ ਕੋਲ ਨਹੀਂ ਹੈਗੀ ਇੱਦਾਂ ਵੀ, ਜਾਂ ਕੋਈ ਗਰਮ ਮਸਾਲਾ ਜਾਂ ਕੋਈ ਹੋਰ ਚੀਜ਼ ਆ ਗਈ ਵਰਤਣ ਵਾਲੀ ਜਿਹਦੇ ਨਾਲ ਆਪਾਂ ਉਹ ਚੀਜ਼ ਬਣਾ ਸਕਦੇ ਹਾਂ, ਜੇ ਉਹ ਨਹੀਂ ਹੈਗੀ ਤਾਂ ਆਪਾਂ ਉਸ ਤੋਂ ਬਿਨਾਂ ਵੀ ਆਪਾਂ ਚੀਜ਼ ਨੂੰ ਬਣਾ ਕੇ ਖਾ ਸਕਦੇ ਹਾਂ, ਜਾਂ ਕੋਈ ਹੋਰ ਚੀਜ਼ ਆਪਾਂ ਜੀ ਕਿਸੇ ਚੀਜ਼ ਦੀ ਲੋੜ ਆਪਾਂ ਉਹ ਵਰਤ ਸਕਦੇ ਆਂਗੇ। ਤਾਂ ਦੇਖੋ, ਮੈਂ ਇਹਦੇ ਨਾਲ ਜਿਹੜਾ ਇਹ ਗ੍ਰੈਂਡ ਕਰ ਰਹੀ ਹਾਂ, ਬਹੁਤ ਹੀ ਵਧੀਆ ਜਿਹੜੀ ਇਹ ਗਰੇਵੀ ਬਣ ਰਹੀ ਹੈਗੀ।
ਤਾਂ ਤੁਸੀਂ ਵੀ ਇਸ ਤਰ੍ਹਾਂ ਇਹਨੂੰ ਬਣ ਟਰਾਈ ਕਰ ਸਕਦੇ ਹੋਗੇ। ਤਾਂ ਅੱਗੇ ਦੇਖੋ ਮੈਂ ਇਹਦੇ ਨਾਲ, ਤਾਂ ਦੇਖੋ ਜਦੋਂ ਮੈਂ ਘਿਓ ਪਾਇਆ ਤਾਂ ਸਭ ਤੋਂ ਪਹਿਲਾਂ ਇਹਦੇ ਵਿੱਚ ਹਲਦੀ ਪਾ ਦਿੱਤੀ, ਤਾਂ ਕਿ ਜਿਹੜਾ ਹਲਦੀ ਦਾ ਕੱਚਾਪਨ ਨਿਕਲ ਜਾਵੇ। ਅਤੇ ਜਦੋਂ ਹਲਦੀ ਦਾ ਕੱਚਾਪਨ ਜਿਹਾ ਨਿਕਲ ਗਿਆ ਤਾਂ ਫਿਰ ਮੈਂ ਜਿਹੜਾ ਉਹ ਮਿਕਸਰ ਸੀਗਾ ਗ੍ਰੈਂਡ ਕੀਤਾ ਅਤੇ ਉਹ ਸਾਰਾ ਮੈਂ ਵਿੱਚ ਪਾ ਦਿੱਤਾ ਕੜਾਹੀ ਦੇ, ਅਤੇ ਫਿਰ ਉਹਨੂੰ ਮੈਂ ਚੰਗੀ ਤਰ੍ਹਾਂ ਹਲਦੀ ਦੇ ਵਿੱਚ ਮਿਕਸ ਕਰ ਦਿੱਤਾ। ਦੇਖੋ ਹੁਣ ਚੰਗੀ ਤਰ੍ਹਾਂ ਜਿਹੜਾ, ਦੇਖੋ ਤੁਸੀਂ ਆਪ ਹੀ ਉਸ ਗ੍ਰੈਂਡਰ ਦੇ ਨਾਲ ਵੀ ਕਿੰਨੀ ਸੋਹਣੀ ਜਿਹੜੀ ਗਰੇਵੀ ਆ ਬਣ ਕੇ ਤਿਆਰ ਹੋਈ ਹੈਗੀ। ਤਾਂ ਦੇਖੋ ਜਦੋਂ ਇਹ ਚੰਗੀ ਤਰ੍ਹਾਂ ਮਿਕਸ ਹੋ ਗਿਆ, ਥੋੜ੍ਹਾ ਜਿਹਾ ਪੱਕ ਗਿਆ ਹੈ ਨਾ, ਤਾਂ ਫਿਰ ਮੈਂ ਇਹਦੇ ਵਿੱਚ ਜੇ ਆਪਣੇ ਕੋਲ ਕਰੀਮ ਨਹੀਂ ਹੈਗੀ ਤਾਂ ਤੁਸੀਂ ਦੁੱਧ ਆ ਜਿਹੜਾ ਉਹ ਐਡ ਕਰ ਸਕਦੇ ਹੋਗੇ। ਤਾਂ ਮੈਂ ਇਹਦੇ ਵਿੱਚ ਪਾਣੀ ਨਹੀਂ ਪਾਇਆ ਗਾ, ਤਾਂ ਮੈਂ ਪਾਣੀ ਦੀ ਥਾਂ 'ਤੇ ਦੁੱਧ ਐਡ ਕਰਤਾ। ਇੱਥੇ ਹੁਣ ਤੁਸੀਂ ਪਾਣੀ ਨਹੀਂ ਪਾਉਣਾ ਹੈਗਾ, ਤਾਂ ਦੁੱਧ ਪਾਉਣਾ। ਜੇ ਤੁਹਾਡੇ ਕੋਲ ਕਰੀਮ ਹੈਗੀ ਆ ਤਾਂ ਤੁਸੀਂ ਉਹੀ ਐਡ ਕਰਨੀ ਆ। ਤਾਂ ਮੈਂ ਤੁਹਾਨੂੰ ਸਿਰਫ ਇਹੀ ਦਿਖਾਉਣ ਲਈ, ਇਹੀ ਦੱਸਣ ਲਈ ਤਾਂ ਮੈਂ ਦੁੱਧ ਜਿਹੜਾ ਐਡ ਕੀਤਾ ਵੀ ਜੇਕਰ ਕਰੀਮ ਨਾ ਹੋਵੇ ਆਪਣੇ ਕੋਲ ਤਾਂ ਦੁੱਧ ਐਡ ਕਰ ਦਿਓ। ਅਤੇ ਇੱਥੇ ਹੁਣ ਮੈਂ ਇਹਦੇ ਵਿੱਚ ਮਿਰਚ ਪਾ ਦਿੱਤੀ ਹੈਗੀ। ਮਿਰਚ ਮੇਰੇ ਕੋਲ ਦੂਜੀ ਕੋਈ ਆ, ਕੋਈ ਕਸ਼ਮੀਰੀ ਮਿਰਚ ਨਹੀਂ ਹੈਗੀ ਗੀ, ਮੈਂ ਟੇਸਟ ਦੇ ਮੁਤਾਬਿਕ ਹੀ ਪਾਤੀ ਆ, ਜਿੰਨਾ ਕੁ ਮਤਲਬ ਸਾਡੇ ਖਾਂਦੇ ਹੈਗੇ। ਤਾਂ ਨਮਕ ਜਿਹੜਾ ਆਪਾਂ ਉਹ ਬਾਅਦ ਵਿੱਚ ਪਾਵਾਂਗੇ। ਮੈਂ ਦੇਖੋ ਕੋਈ ਗਰਮ ਮਸਾਲਾ ਨਹੀਂ ਪਾਇਆ, ਕੁਛ ਇੱਦਾਂ ਦਾ ਮਸਾਲਾ ਨਹੀਂ ਐਡ ਕੀਤਾ ਹੈਗਾ ਗਾ। ਸਿਰਫ ਇੱਕ ਸਿੰਪਲ ਜਿਹੀ ਰੈਸਪੀ ਬਣਾ ਕੇ ਤੁਹਾਨੂੰ ਦਿਖਾਈ ਹੈਗੀ ਕਿ ਆਪਾਂ ਘਰੇ ਵੀ ਇਸ ਤਰ੍ਹਾਂ ਟਰਾਈ ਕਰ ਸਕਦੇ ਹਾਂ, ਬਣਾ ਸਕਦੇ ਹਾਂ, ਆਪਾਂ ਬਣਾ ਕੇ ਖਾ ਸਕਦੇ ਹਾਂ। ਤਾਂ ਦੇਖੋ ਇੱਥੇ ਹੁਣ ਮੈਂ ਜਿਹੜੀ ਕੜਾਹੀ ਆ ਉਹ ਢੱਕ ਦਿੱਤੀ ਆ, ਫੁੱਲ ਜਿਹੜਾ ਮੇਰਾ ਗੈਸ ਚੱਲ ਰਿਹਾ ਗਾ। ਤਾਂ ਜਿਹੜਾ ਮੈਂ ਹੁਣ ਇਹਦੇ ਵਿੱਚ ਪਨੀਰ ਐਡ ਕਰਨਾ ਹੈਗਾ, ਉਹ ਮੈਂ ਘਰੇ ਹੀ ਬਣਾਇਆ ਸੀਗਾ ਅਤੇ ਘਰੇ ਬਣਾਇਆ ਹੋਇਆ ਪਨੀਰ ਜਿਹੜਾ ਮੈਂ ਉਹ ਵਰਤ ਰਹੀ ਹੈਗੀ। ਤਾਂ ਇਸ ਦੇਖੋ ਪਨੀਰ ਨੂੰ ਆਪਦੇ ਮੁਤਾਬਕ ਕਿਸੇ ਵੀ ਟੁਕੜਿਆਂ ਵਿੱਚ ਤੁਸੀਂ ਕੱਟ ਸਕਦੇ ਹੋ, ਜੋ ਵੀ ਤੁਹਾਨੂੰ ਸ਼ੇਪ ਵਧੀਆ ਲੱਗਦੀ ਆ। ਤਾਂ ਮੈਂ ਇਸ ਤਰ੍ਹਾਂ ਜਿਵੇਂ ਆਈਸ ਦੇ ਹੁੰਦੇ ਹੈਗੇ ਉਸ ਤਰ੍ਹਾਂ ਕੱਟ ਰਹੀ ਹੈਗੀ। ਤਾਂ ਤੁਸੀਂ ਇੱਥੇ ਦੇਖੋ ਮੈਂ ਦੁਬਾਰਾ ਜਿਹੜਾ ਚੈੱਕ ਕੀਤਾ ਸੀ, ਮੇਰੀ ਜਿਹੜੀ ਗਰੇਵੀ ਉਹ ਚੰਗੀ ਤਰ੍ਹਾਂ ਪੱਕ ਚੁੱਕੀ ਸੀਗੀ, ਇੱਥੇ ਤਿਆ ਬਣ ਕੇ ਗਰੇਵੀ ਤਿਆਰ ਹੋ ਗਈ। ਅਤੇ ਫਿਰ ਮੈਂ ਜਿਹੜਾ ਪਨੀਰ ਕੱਟਿਆ ਸੀਗਾ ਤਾਂ ਉਹ ਐਡ ਕਰ ਦਿੱਤਾ। ਅਤੇ ਹੁਣ ਦੇਖੋ ਮੈਂ ਇੱਥੇ ਲਾਸਟ 'ਤੇ ਜਿਹੜਾ ਨਮਕ ਐਡ ਕੀਤਾ ਗਾ। ਇੱਥੇ ਤੁਹਾਨੂੰ ਲੱਗ ਰਿਹਾ ਹੋਊਗਾ ਕਿ ਮੇਰਾ ਜਿਹੜਾ ਨਮਕ ਉਹ ਜ਼ਿਆਦਾ, ਪਰ ਉਹ ਜਿਹੜਾ ਮੇਰੇ ਕੋਲ ਚਮਚ ਸੀਗਾ ਉਹ ਲੂਣਦਾਨੀ ਵਾਲਾ ਜਿਹੜਾ ਛੋਟਾ ਚਮਚ ਹੁੰਦਾ ਉਹ ਸੀਗਾ, ਤਾਂ ਉਹਦੇ ਉਹ ਜਿਹੜਾ ਪਾਇਆ ਸੀ ਉਹਦੇ ਮੁਤਾਬਕ ਜਿਹੜਾ ਨਮਕ ਉਹ ਸਹੀ ਸੀਗਾ। ਤਾਂ ਹੁਣ ਮੈਂ ਇਹਨੂੰ ਢੱਕ ਦੂੰਗੀ ਅਤੇ ਵਿੱਚ ਮੈਂ ਦੇਖੋ ਇੱਥੇ ਮੇਥੀ ਸਾਡੇ ਘਰ ਦੀ ਜਿਹੜੀ ਤਿਆਰ ਕੀਤੀ ਹੋਈ ਹੈਗੀ ਉਹ ਮੈਂ ਪਾਈ ਆ ਅਤੇ ਵਿੱਚ ਇਹਦੇ ਕਾਲੀ ਮਿਰਚ ਮੈਂ ਐਡ ਕਰੂੰਗੀ। ਤਾਂ ਕਾਲੀ ਮਿਰਚ ਪਾ ਕੇ ਮੈਂ ਇਹਦਾ ਢੱਕਣ ਜਿਹੜਾ ਲਾ ਤਾ ਸੀਗਾ ਅਤੇ ਫਿਰ ਜਦੋਂ ਚੰਗੀ ਤਰ੍ਹਾਂ ਪੱਕ ਗਿਆ ਸੀਗਾ ਤਾਂ ਫਿਰ ਮੈਂ ਜਿਹੜੀ ਗੈਸ ਆ ਉਹ ਬੰਦ ਕਰ ਦਿੱਤੀ ਸੀਗੀ। ਤਾਂ ਇੱਥੇ ਤੁਸੀਂ ਦੇਖੋ ਮੇਰਾ ਜਿਹੜਾ ਸ਼ਾਹੀ ਪਨੀਰ ਬਣ ਕੇ ਤਿਆਰ ਹੋ ਰਿਹਾ ਹੋ ਗਿਆ ਹੈਗਾ।
ਡਰਾਉਣੀ ਆ ਬੰਦਾ ਤੈਨੂੰ ਚੁਦਾਈ ਦੇ।
ਤਾਂ ਹੁਣ ਮੈਂ ਤੁਹਾਨੂੰ ਇਹਦੇ ਵਿੱਚ ਬੋਲ ਵਿੱਚ ਕੱਢ ਕੇ ਦਿਖਾਵਾਂਗੀ ਕਿ ਕਿਸ ਤਰ੍ਹਾਂ ਬਣਿਆ ਹੈਗਾ। ਦੇਖੋ, ਨਾਲੇ ਤਾਂ ਗਰੇਵੀ ਕਿੰਨੀ ਵਧੀਆ ਬਣੀ ਹੋਈ ਹੈਗੀ ਅਤੇ ਤੁਸੀਂ ਇੱਥੇ ਦੇਖ ਸਕਦੇ ਹੋ, ਅਤੇ ਤੁਸੀਂ ਵੀ ਇਸ ਤਰ੍ਹਾਂ ਬਣਾ ਕੇ ਖਾ ਸਕਦੇ ਹੋਗੇ। ਕੋਈ ਇਹ ਨਾ ਸੋਚੋ ਵੀ ਸਾਡੇ ਕੋਲ ਮਸਾਲਾ ਹੋਊਗਾ ਤਾਂ ਹੀ ਅਸੀਂ ਬਣਾਵਾਂਗੇ। ਤਾਂ ਤੁਹਾਨੂੰ ਮੇਰੀ ਵੀਡੀਓ ਕਿੱਦਾਂ ਲੱਗੀ, ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਅੱਗੇ ਸ਼ੇਅਰ ਕਰੋ। ਉਮੀਦ ਕਰਦੀ ਹਾਂ ਤੁਹਾਨੂੰ ਮੇਰੀ ਅੱਜ ਦੀ ਰੈਸਪੀ ਵਧੀਆ ਲੱਗੀ ਹੋਊ। ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ, ਬਲੌਗ ਦੇਖਣ ਲਈ ਆਪਣੇ ਚੈਨਲ ਨੂੰ ਕਰ ਲਵੋ ਸਬਸਕ੍ਰਾਈਬ ਅਤੇ ਅੱਗੇ ਵੀਡੀਓ ਸ਼ੇਅਰ ਕਰੋ। ਵੀਡੀਓ ਦੇਖਣ ਲਈ ਸਾਰਿਆਂ ਦਾ ਮੈਂ ਧੰਨਵਾਦ ਕਰਦੀ ਹਾਂ।